ਚਲੋ ਉਰਾਂ ਤਾਂ ਮੈਂ ਕਹਿੰਦਾ ਬਹੁਤ ਹੋ ਗਿਆ ਕੰਮ, ਪਰਲੇ ਖੇਤ ਚੱਲੀਏ, ਉਧਰ ਕਰੀਏ ਗੁੱਡ ਗੜਾਈ ਜਾ ਕੇ, ਉਰਾਂ ਕੁਛ ਕੰਮ ਕਰ ਲਾਂਗੇ। ਇੱਧਰਲੇ ਖੇਤ ਨੂੰ ਪਾਣੀ ਵੀ ਲਾਤਾ, ਚੱਲ ਉਧਰ ਚੱਲ ਦੀਪੂ ਸ਼ਾਹ। ਲੈ ਵੀ। ਇੱਕ ਤਾਂ ਨਾ ਗਰਮੀ 'ਚ ਕੰਮ ਕਰਨਾ ਬੜਾ ਹੀ ਔਖਾ ਹੋ ਗਿਆ, ਬਹੁਤ ਬਹੁਤ ਗਰਮੀ ਆ। ਫਲ ਲੱਗਣ ਲੱਗ ਗਿਆ, ਅਮਰੂਦ ਮਰਾਦ ਚੰਗੇ ਲੱਗ ਗਏ, ਤੜਾਈਏ ਵੈਸੇ ਹੁਣ ਬਹੁਤ ਫਲ ਲੱਗ ਗਿਆ। ਇਹ ਸਾਰੇ ਆ ਤੋਤੇ ਜੇ ਖਰਾਬ ਕਰ ਦੇਣਗੇ। ਊ, ਸੱਪ! ਬਾਬਾ ਜੀ, ਬਾਬਾ ਜੀ, ਗਿਆ ਜੀ, ਗਿਆ, ਲੜ ਗਿਆ ਬਾਬਾ ਜੀ, ਬਾਬਾ ਜੀ ਲੜ ਗਿਆ, ਲੜ ਗਿਆ, ਲੜ ਗਿਆ ਬਾਬਾ ਜੀ, ਬਾਬਾ ਜੀ, ਬਾਬਾ ਜੀ, ਬਾਬਾ ਜੀ, ਨਾਗ ਜੀ, ਮੈਂ ਤਾਂ ਡੱਸ ਲਿਆ ਜੀ, ਮੈਂ ਤਾਂ ਬਚ ਗਿਆ ਜੀ, ਮਰਦੇ ਮਰਦੇ ਬਚਿਆ ਬਾਬਾ ਜੀ।
ਬਾਬਾ ਜੀ, ਮੈਨੂੰ ਸੱਟਾ ਦਿਓ ਕੋਈ, ਸੱਟਾ ਚਾਹੀਦਾ ਬਾਬਾ ਜੀ, ਸੱਟਾ ਚਾਹੀਦਾ ਮੈਨੂੰ ਤਾਂ।
ਬਾਬਾ ਜੀ।
ਉਹ ਸੱਟਾ ਭਗਤਾ, ਤੂੰ ਐ ਕਰੀ।
ਹਾਂਜੀ।
ਦਸ ਨੰਬਰ ਲਾ ਦੀ ਜਾ ਕੇ।
ਅੱਛਾ ਜੀ।
ਜਿੰਨੇ ਆ ਗਏ ਉਦੋਂ ਅੱਧ ਬਾਬਿਆਂ ਨੂੰ ਦੇ ਦੀ।
ਠੀਕ ਹੈ ਜੀ।
ਹਾਂ।
ਜੈ ਬਾਬੇ ਦੀ, ਜੈ ਬਾਬੇ ਦੀ।
ਬਾਬਾ ਜੀ, ਜਾਨੀ ਜਾਣੋ ਤੁਸੀਂ ਬਾਬਾ ਜੀ, ਮਹਾਨ ਹੋ ਜੀ, ਮਹਾਨ। ਬਾਬਾ ਜੀ।
ਤੇਰਾ ਕੀ ਕਾਰੀ ਹੈ?
ਬਾਬਾ ਜੀ, ਮੈਂ ਤਾਂ ਜੀ ਗਿਆ ਜੀ, ਮੈਂ ਤਾਂ ਜੀ ਲੜ ਗਿਆ ਜੀ, ਮੇਰੇ ਤਾਂ ਜੀ ਬਚ ਗਿਆ, ਮੈਂ ਤਾਂ ਅੱਜ ਹੀ ਬਚ ਗਿਆ ਜੀ।
ਕੋਈ ਨਾ ਕੋਈ ਨਾ ਕੱਢ ਦਿੰਦਾ, ਕਿੱਥੇ ਐ?
ਆਪਣੇ ਖੇਤਾਂ 'ਚ ਹੈ ਜੀ, ਪਹਿਲੇ ਖੇਤ ਕੰਮ ਕਰਕੇ ਆਏ, ਦੂਜੇ ਪਾਸੇ ਮਤਲਬ ਕਿ ਪਾਣੀ ਪੂਣੀ ਲਾਣਾ ਸੀ ਜੀ, ਮੈਂ ਤਾਂ ਵੈਸੇ ਆੜੇ ਲੱਗ ਰਿਹਾ ਜੀ। ਬਾਬਾ ਜੀ, ਮਰਦੇ ਮਰਦੇ ਬਚਾਂ ਜੀ, ਸ਼ੂ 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 ਕਰ ਰਿਹਾ ਸੀ ਬਾਬਾ ਜੀ, ਲੜ ਗਿਆ ਸੀ, ਸ਼ੂ ਸ਼ੂ ਕਰ ਰਿਹਾ ਸੀ ਸੱਪ।
ਸੂਸੂ ਨਹੀਂ ਹੁੰਦਾ, ਫੂ ਫੂ ਹੁੰਦਾ।
ਅੱਛਾ ਬਾਬਾ ਜੀ, ਉਹੀ ਜੀ, ਉਹ ਤਾਂ ਲੜ ਗਿਆ ਜੀ, ਬਚ ਗਿਆ ਜੀ ਮੈਂ ਤਾਂ ਜੀ। ਬਾਬਾ ਜੀ, ਤੁਹਾਡੀ ਕਿਰਪਾ ਹੈ ਜੀ, ਬਚਾਓ ਬਾਬਾ ਜੀ।
ਅਸੀਂ ਸਸਤਾ ਸੱਪ ਨਹੀਂ ਕੱਢਦੇ ਭਗਤਾ, ਮਹਿ- ਮਹਿੰਗਾ ਕੱਢਦੇ ਆ।
ਬਾਬਾ ਜੀ ਵੱਡਾ ਨਾਗ ਹੈ ਜੀ, ਵੱਡਾ ਐਨਾਕੋਂਡਾ ਦਾ ਭਾਈ ਕਿਹੜਾ ਹੁੰਦਾ ਉਹ?
ਫਣ ਵਾਲਾ, ਫਣ ਵਾਲਾ।
ਉਹ ਬਾਬਾ ਜੀ ਫਣ ਵੀ ਮੇਰੇ ਜਿੱਡਾ ਹੈ, ਮੇਰੇ ਜਿੱਡਾ ਫਣ ਹੈ ਉਹਦਾ।
ਅੱਛਾ,
ਮੈਂ ਤਾਂ ਡੱਸ ਲਿਆ ਤੀ ਜੀ, ਮੈਂ ਤਾਂ ਬਚ ਗਿਆ ਜੀ।
ਚੱਲ ਚੱਲ ਫਿਰ ਚੱਲ, ਕੱਢਦੇ ਆ ਸੱਪ, ਕੱਢਦੇ ਆ ਆਪਾਂ ਤੇਰਾ।
ਚਲੋ ਬਾਬਾ ਜੀ ਆਜੋ ਆਜੋ ਬਾਬਾ ਜੀ, ਮੈਂ ਤਾਂ ਬਚਾ ਲਓ ਜੀ ਤੁਸੀਂ, ਮੈਂ ਮਰਦੇ ਮਰਦੇ ਬਚਿਆ ਬਾਬਾ ਜੀ।
ਬੀਣ ਬੀਣ ਕਿੱਥੇ ਬਾਬਾ?
ਬਾਬਾ ਜੀ ਫਿਰ ਚੱਲਣਾ ਪਊਗਾ ਨਾਲ।
ਬੀਣ ਕਿੱਥੇ ਬਾਬਾ ਦੀ ਬੀਣ?
ਵੀਣ ਅੰਦਰ ਪਈ ਆ ਜੀ। ਬਾਬਾ ਦਾ ਜੰਤਰ ਫੜਾ।
ਫੜਾਓ ਬਾਬਾ ਜੀ।
ਬਾਬਾ ਜੀ ਓਡੀ ਕੱਢ ਲਾ ਓਡੀ।
ਉਹ ਭਗਤਾ, ਆਡੀ ਦਾ ਕੱਲ ਤੇਲ ਖਤਮ ਹੋ ਗਿਆ ਸੀ, ਤੁਰ ਕੇ ਆਏ ਸੀ ਆਪਾਂ, ਤੈਨੂੰ ਪਤਾ ਇੰਨੀ ਦੂਰੋਂ।
ਅੱਛਾ ਜੀ।
ਹਾਂ, ਅੱਜ ਆਪਾਂ ਐਵੇਂ ਚੱਲਾਂਗੇ, ਆਏ ਤੇ ਜੰਤਰ ਤੇ ਚੱਲਾਂਗੇ ਆਪਾਂ।
ਹੈਗੀ ਆ ਬਾਬਾ ਜੀ ਗੱਡੀ ਹੈਗੀ ਆ ਆਪਣੀ, ਬਾਹਰੇ ਖੜੀ ਆ ਜੀ, ਆਜੋ ਤੁਹਾਨੂੰ ਆਪਣੀ ਸਵਾਰੀ ਤੇ ਲਿਜਾਵਾਂਗੇ ਜੀ।
ਹਾਂ, ਉਹ ਤੇ ਚੱਲਾਂਗੇ ਆਪਾਂ। ਹੂੰ ਹੂੰ ਆ ਜਾ ਬੀਨੇ, ਅੱਜ ਕੱਟ ਦਈਏ ਨਾਗ।
ਆਜੋ ਬਾਬਾ ਜੀ। ਬਾਬਾ ਜੀ ਜੰਤਰ ਜੰਤਰ ਬਾਬਾ ਜੀ ਤੁਹਾਡਾ ਹਾਂ ਸਾਹਮਣੇ ਜੀ।
ਜੰਤਰ ਫੜਾ ਦੋ
ਚਲੋ ਚਲੋ ਚਲੋ
ਚਲੋ ਬਾਬਾ ਜੀ, ਬਾਬਾ ਜੀ ਮੂਹਰੇ ਹੋ ਜੀ, ਮੈਨੂੰ ਤਾਂ ਡਰ ਲੱਗਦਾ ਜੀ।
ਬਾਬਾ ਜੀ। ਓਡੀ ਨੂੰ ਲੋਕ ਲਾਤਾ।
ਚਲੋ ਭਗਤਾ, ਰਸਤਾ ਤਾਂ ਦੱਸ ਦੋ ਸਾਨੂੰ ਕਿੱਥੇ ਹੈ।
ਚਲੋ ਬਾਬਾ ਜੀ ਬਾਹਰ ਤਾਂ ਚਲੋ ਜੀ। ਆਜੋ ਬਾਬਾ ਜੀ, ਆਜੋ ਆਜੋ ਆਜੋ, ਆ ਰਹੀ ਗੱਡੀ ਆਪਣੀ।
ਸਟਾਰਟ ਤਾਂ ਕਰਦਾ ਇਹਨੂੰ।
ਸਟਾਰਟ ਹੈ ਬਾਬਾ ਜੀ, ਆਜੋ ਆਜੋ ਆਜੋ।
ਆ ਭਗਤ ਮੇਰਾ
ਚਲੋ ਭਗਤਾ ਭਗਤਾ ਆ ਤੁਰੋ ਤੂੰ, ਇਹਦਾ ਤੁਰ ਕੇ ਆਊਗਾ ਜੀ।
ਮੈਂ ਇਧਰੋਂ ਚੱਲਦਾ ਜੀ ਪੈਦਲ।
ਲੋ ਬਾਬਾ ਜੀ ਆ ਗਏ ਜੀ।
ਭਗਤਾ, ਖੋਲ ਫੇਸ ਲੋਕ ਤੇਰਾ।
ਆਓ ਜੀ ਆਓ ਬਾਬਾ ਜੀ, ਆ ਲਓ ਜੀ, ਖੁੱਲ ਗਿਆ ਜੀ, ਆਜੋ ਆਜੋ। ਆਓ ਬਾਬਾ ਜੀ, ਬਾਬਾ ਜੀ, ਬਾਬਾ ਜੀ ਮੂਹਰੇ ਚੱਲੋ ਜੀ।
ਚੱਲ ਭਗਤਾ, ਕਿੱਥੇ ਸੱਪ ਦੱਸ ਦੇ।
ਚਲੋ ਬਾਬਾ ਜੀ ਨਾਲ ਚੱਲੋ, ਮੈਨੂੰ ਚੱਕ ਲੈਣ ਦਿਓ ਮੇਰਾ ਸੰਦ ਜੀ।
ਹੂੰ, ਚੱਲ।
ਬਾਬਾ ਜੀ ਇੱਥੇ ਸੀ ਬਾਬਾ ਜੀ, ਇੱਥੇ ਹੀ ਸੀਗਾ ਜੀ, ਇੱਥੇ ਹੀ, ਦੇਖੋ ਜੀ। ਬਜਾਓ ਤੁਹਾਡਾ ਆਹ ਜੰਤਰ ਜਾ ਜੀ।
ਕਿੱਥੇ ਹੈ ਜੰਤਰ ਜਾਂ ਵਜਾਨੇ ਆਪਾਂ ਉਰੇ।
ਉਹ ਆ ਗਿਆ ਆ ਗਿਆ ਬਾਬਾ ਜੀ, ਬਾਬਾ ਜੀ, ਬਾਬਾ ਜੀ ਆ ਗਿਆ ਜੀ।
ਉਹ ਕੀ ਹੋ ਗਿਆ ਭਗਤਾ? ਉਹਦਾ ਪੈਪ ਸੀ, ਉਹਦਾ ਪੈਪ ਸੀ, ਮੈਂ ਤਾਂ ਆਪ ਡਰ ਗਿਆ ਸੀਗਾ।
ਬਾਬਾ ਜੀ ਆ ਗਿਆ ਆ ਗਿਆ। ਪੈ ਪੈ ਜੀ, ਉਹ ਮੈਂ ਤਾਂ ਉਹ ਡਰਾਤਾ ਬਾਬਾ ਜੀ ਸੋਨੇ ਜੀ।
ਹੂ ਹੂ ਸੱਪ।
ਆ ਗਿਆ ਬਾਬਾ ਜੀ, ਆ ਗਿਆ ਜੀ, ਆ ਗਿਆ ਬਾਬਾ ਜੀ, ਆ ਗਿਆ ਜੀ, ਆ ਗਿਆ, ਆ ਗਿਆ ਬਾਬਾ ਜੀ, ਉਹ ਬਾਬਾ ਜੀ ਆ ਗਿਆ, ਬਾਬਾ ਜੀ ਆ ਗਏ ਬਾਬਾ ਜੀ, ਬਾਬਾ ਜੀ ਬਚ ਗਏ।
ਇਹ ਸਾਹ ਸਾਹ ਚੜ ਗਿਆ।
ਓਹੋ ਓਹੋ
ਚੱਲ ਪਰਾਂ ਹੋ ਭਗਤਾ, ਬੈਠੀ ਹੋਈ।
ਓਹੋ ਬਾਬਾ ਜੀ, ਬਾਬਾ ਜੀ, ਬਾਬਾ ਜੀ ਆਏ ਬਾਬਾ ਜੀ।
ਬਚ ਗਏ, ਬਚ ਗਏ, ਬਚ ਗਏ, ਬਚ ਗਏ, ਉਹ ਬਚ ਗਏ ਭਗਤਾ।
ਬਚ ਗਿਆ ਜੀ, ਮੈਂ ਵੀ ਬਚ ਗਿਆ ਜੀ। ਬਾਬਾ ਜੀ ਤੁਸੀਂ ਤਾਂ ਕਹਿੰਦੇ ਸੀ ਵੱਡੇ ਵੱਡੇ ਸੱਪ ਫੜਦੇ ਆ, ਅਸੀਂ ਤਾਂ ਐਂ ਕਰਦੇ ਆ, ਬਾਹ ਕਰਦੇ ਜੀ।
ਓਏ, ਇਸ ਤਾਂ ਛੋਟੀਆਂ ਛੋਟੀਆਂ ਸਪੋਲੀਆਂ ਫੜੀਆਂ ਨੇ, ਸੱਪ ਨਹੀਂ ਫੜੇ।
ਲੈ ਬਾਬਾ ਜੀ ਉਹਨੂੰ ਕੌਣ ਫੜੂਗਾ ਜੀ? ਤੁਸੀਂ ਤਾਂ ਦੇਖੋ ਜੀ ਮੈਨੂੰ ਵੀ ਮਰਵਾਤਾ ਸੀ, ਮੈਂ ਤਾਂ ਬਚ ਗਿਆ।
ਮੈਂ ਤਾਂ ਬਚ ਗਿਆ, ਮੇਰੇ ਤਾਂ ਟੰਗ ਤਾਂ ਦੀ ਪੈਰ ਲਵੇ ਪੈ ਗਈ।
ਮੈਂ ਵੀ ਬਚ ਗਿਆ ਜੀ। ਮੈਂ ਤਾਂ ਕਹਿੰਦੇ ਬਾਬਾ ਜੀ ਕਹਿੰਦੇ ਅਹ ਅਸੀਂ ਛੋਟੇ ਮੋਟੇ ਸੱਪ ਹੀ ਨਹੀਂ ਫੜਦੇ ਹੈਗੇ।
ਉਹ ਮੈਂ ਤਾਂ ਬਚ ਗਿਆ, ਮੇਰੇ ਪੈਰ ਲਵੇ ਵਗ ਗਿਆ ਸੀਗਾ।
ਸਪੋਲੀਆਂ ਫੜੀਆਂ ਨੇ।
ਲੈ ਬਾਬਾ ਜੀ ਮੈਂ ਵੀ ਬਚ ਗਿਆ ਜੀ, ਮੈਂ ਤਾਂ ਆਪ ਦੱਸਤਾ ਤੇ ਜੀ, ਮੈਂ ਤਾਂ ਬਚ ਗਿਆ ਜੀ।
ਹੋਰ।